ਇੱਕ ਆਮ ਬੰਦੇ ਦਾ ਕੀ ਹਾਲ ਹੋਊਗਾ ਇਸ ਸਰਕਾਰ ਦੇ ਵਿੱਚ, ਜਿਸ ਢੰਗ ਦੇ ਨਾਲ ਕੌਂਸਲਰਾਂ ਨੂੰ ਧਮਕਾਇਆ ਜਾ ਰਿਹਾ, ਉਹਨਾਂ ਨੂੰ ਡਰਾਇਆ ਜਾ ਰਿਹਾ, ਤੁਹਾਡੇ ਤੇ ਪਰਚਾ ਕਰ ਦਾਂਗੇ, ਜਿੰਨੇ ਪੈਸੇ ਲੈਣੇ ਆ ਲੈ ਲਓ, ਤੁਹਾਨੂੰ ਪੈਸੇ ਦੀ ਆਫਰ ਹੈ, ਤੁਹਾਨੂੰ ਪਦਵੀ ਦੀ ਆਫਰ ਹੈ, ਤੁਹਾਨੂੰ ਚੇਅਰਮੈਨ ਲਾ ਦਾਂਗੇ, ਤੁਹਾਨੂੰ ਡਿਪਟੀ ਮੇਅਰ ਬਣਾ ਦਾਂਗੇ। ਹਰ ਉਹ ਹੱਥਕੰਡਾ ਅਪਣਾਇਆ ਜਾ ਰਿਹਾ, ਜੇ ਤੁਸੀਂ ਗੱਲ ਨਹੀਂ ਮੰਨੀ ਤਾਂ ਤੁਹਾਨੂੰ ਕਿਸੇ ਨਾ ਕਿਸੇ ਕੇਸ 'ਚ ਫਸਾ ਦਾਂਗੇ। ਤੁਸੀਂ ਦੇਖਿਆ, ਸ਼੍ਰੋਮਣੀ ਅਕਾਲੀ ਦਲ ਦੇ ਇੱਕ ਜਿੱਤੇ ਹੋਏ ਕੌਂਸਲਰ ਦੇ ਉੱਤੇ ਪਰਚਾ ਦਰਜ ਕਰਕੇ ਉਹਨੂੰ ਗ੍ਰਿਫਤਾਰੀ ਦੇ ਡਰ ਤੋਂ ਆਮ ਆਦਮੀ ਪਾਰਟੀ ਦਾ ਸਰੋਪਾ ਪਾਤਾ ਗਿਆ। ਕੱਲ੍ਹ ਜਿਸ ਢੰਗ ਦੇ ਨਾਲ ਇੱਕ ਕਾਂਗਰਸ ਦੇ ਐਮਐਲਏ ਨੂੰ ਤਿੰਨ ਵਾਰੀ ਜੁਆਇਨਿੰਗ, ਰੀਜੁਆਇਨਿੰਗ, ਜੁਆਇਨਿੰਗ, ਰੀਜੁਆਇਨਿੰਗ ਦਾ ਖੇਡ ਖੇਡਿਆ ਗਿਆ, ਇਹ ਕੀ ਸਾਬਤ ਕਰਦਾ? ਇਹ ਉਹੀ ਲੋਕ ਨੇ ਜਿਹੜੇ ਕਹਿੰਦੇ ਸੀ ਅਸੀਂ ਡੈਮੋਕ੍ਰੇਸੀ ਦੇ ਲਈ, ਅਸੀਂ ਬਦਲਾਅ ਦੇ ਲਈ ਕੰਮ ਕਰਦੇ ਹਾਂ। ਪਿਛਲੇ ਦਿਨੀਂ ਕਾਰਪੋਰੇਸ਼ਨ ਦੇ ਚੁਣਾਵ ਹੋ ਕੇ ਗਏ। ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ, ਅਸੀਂ ਲਗਾਤਾਰ ਉਹਦੇ ਖਿਲਾਫ ਆਵਾਜ਼ ਚੱਕਦੇ ਆ ਰਹੇ ਹਾਂ। ਜਿਸ ਢੰਗ ਦੇ ਨਾਲ ਇਹ ਕਾਰਪੋਰੇਸ਼ਨ ਦੇ ਚੁਣਾਵ ਪੰਜਾਬ 'ਚ ਹੋਏ, ਮੈਂ ਸੋਚਦਾ ਵੀ ਹਿੰਦੁਸਤਾਨ ਦਾ ਕੋਈ ਪਿਛੜੇ ਤੋਂ ਪਿਛੜਿਆ ਸੂਬਾ ਵੀ, ਉਹਦੇ ਵਿੱਚ ਵੀ ਕਦੇ ਇਸ ਦੁਰਗਤੀ ਦੇ ਨਾਲ ਲੋਕਾਂ ਦੇ ਮਤਾਂ ਦਾ, ਵੋਟ ਦਾ ਅਧਿਕਾਰ ਪਾਉਣ ਦੇ ਹੱਕ ਨੂੰ ਛੀਨਣ ਦਾ ਕੰਮ ਅੱਜ ਤੱਕ ਨਹੀਂ ਹੋਇਆ, ਜਿਸ ਢੰਗ ਦੇ ਨਾਲ ਪੰਜਾਬ ਦੇ ਵਿੱਚ ਲੋਕਾਂ ਦੇ ਨਾਲ ਵਤੀਰਾ ਹੋਇਆ। ਬੂਥ ਕੈਪਚਰ ਹੁੰਦੇ ਦੇਖੇ ਆ, ਸਰਕਾਰਾਂ ਵੱਲੋਂ ਲੋਕਾਂ ਨੂੰ ਵੋਟਾਂ ਪਾਉਣ ਲਈ ਪ੍ਰੇਰਿਤ ਹੁੰਦੇ ਦੇਖੇ ਆ, ਪਰ ਪਹਿਲੀ ਵਾਰ ਹੈ ਕਿ ਲੋਕਾਂ ਨੂੰ ਵੋਟਾਂ ਪਾਉਣ ਦੇ ਹੱਕ ਤੋਂ ਵੰਚਿਤ ਕੀਤਾ ਗਿਆ। ਇਹ ਪੰਜਾਬ ਦੇ ਵਿੱਚ ਹੋਇਆ, ਉਹ ਸਰਕਾਰ ਨੇ ਕੀਤਾ ਜਿਹੜੀ ਕਹਿੰਦੀ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ, ਜਿਹੜੇ ਕਹਿੰਦੇ ਸੀ ਅਸੀਂ ਲੋਕਪਾਲ ਲੈ ਕੇ ਆਵਾਂਗੇ, ਜਿਹੜੇ ਸੰਵਿਧਾਨ ਦੇ ਬਹੁਤ ਵੱਡੇ ਰਕਸ਼ਕ ਬਣਨ ਦਾ ਨਾਟਕ ਕਰਦੇ ਸੀ। ਮੈਂ ਸ਼ੁਰੂਆਤ ਕਰਦਾ ਕਾਰਪੋਰੇਸ਼ਨ ਚੁਣਾਵ ਜਿਹੜੇ ਅੱਜ ਤੋਂ 2 ਸਾਲ ਪਹਿਲਾਂ ਲਗਭਗ ਮਾਰਚ ਤੱਕ, ਫਰਵਰੀ ਦੇ ਵਿੱਚ 2023 ਚ ਜਿਹਦੀ ਮਿਆਦ ਖਤਮ ਹੋ ਗਈ ਸੀ, ਉਸ ਵੇਲੇ ਹੋਣੇ ਸੀ, ਲੇਕਿਨ ਉਹਨੂੰ ਲਗਾਤਾਰ ਡਿਲੇ ਕੀਤਾ ਗਿਆ। ਡੀਲਿਮਿਟੇਸ਼ਨ ਦੇ ਨਾਂ ਤੇ, ਵਾਰਡਾਂ ਦੀ ਨਵੀਂ ਹੱਦਬੰਦੀ ਦੇ ਨਾਂ ਦੇ ਉੱਤੇ ਪ੍ਰਯਾਸ ਕੀਤੇ ਗਏ ਔਰ ਜਦੋਂ ਪਟਾਰਾ ਖੁੱਲ੍ਹਿਆ ਤਾਂ ਉਹੀ 95 ਦੇ 95 ਵਾਰਡਾਂ ਦਾ ਅੱਗੇ ਪਿੱਛੇ ਕਰਕੇ ਨਕਸ਼ਾ ਜਾਰੀ ਕਰਤਾ ਗਿਆ। ਲੋਕਾਂ ਵੱਲੋਂ ਇਤਰਾਜ਼ ਵੀ ਦਿੱਤੇ ਗਏ, ਸਾਰਾ ਕੁਝ ਹੋਇਆ, ਵੋਟਰ ਸੂਚੀਆਂ ਆਈਆਂ, ਅਸੀਂ ਉਹਨਾਂ ਤੇ ਵੀ ਇਤਰਾਜ਼ ਦਿੱਤੇ। ਤਾਂ ਉਹ ਵੋਟਰ ਸੂਚੀਆਂ 'ਚ ਉਹਨਾਂ ਨੇ ਪਹਿਲਾ ਸਪਲੀਮੈਂਟਰੀ ਉਹਨਾਂ ਦੇ ਇਤਰਾਜ਼ਾਂ ਨੂੰ ਦੂਰ ਕਰਨ ਲਈ ਸਰਕਾਰ ਨੇ ਉਹ ਪਹਿਲੀ ਵੋਟਰ ਸੂਚੀ ਜਾਰੀ ਕੀਤੀ 2023 'ਚ।
ਉਸ ਤੋਂ ਬਾਅਦ ਇਹ ਇਲੈਕਸ਼ਨਾਂ ਨੂੰ ਲਗਾਤਾਰ ਫੇਰ ਠੰਡੇ ਬਸਤੇ 'ਚ ਪਾਤਾ। ਕੋਈ ਇਲੈਕਸ਼ਨ ਹੋਣ ਦੇ ਆਸਾਰ ਦੂਰ ਦੂਰ ਤੱਕ ਨਜ਼ਰ ਨਹੀਂ ਆਏ। ਇਸ ਦਰਮਿਆਨ ਲੋਕ ਸਭਾ ਦੇ ਚੁਣਾਵ ਆ ਗਏ। ਬੜੇ ਵਧੀਆ ਢੰਗ ਦੇ ਨਾਲ ਪੰਜਾਬ ਦੇ ਵਿੱਚ ਲੋਕ ਸਭਾ ਦੇ ਚੁਣਾਵ ਹੋਏ, ਸਭ ਨੇ ਆਪਣੇ ਵੋਟਾਂ ਦਾ ਪ੍ਰਯੋਗ ਕੀਤਾ ਔਰ ਫੇਰ ਵੀ ਸਰਕਾਰ ਨੂੰ ਯਾਦ ਨਹੀਂ ਆਇਆ ਕਿ ਕਾਰਪੋਰੇਸ਼ਨਾਂ ਦੇ ਇਲੈਕਸ਼ਨ ਕਰਵਾਉਣੇ ਨੇ। ਮਾਨਨੀਯ ਉੱਚ ਨਿਆਂਲਿਆ ਵੱਲੋਂ, ਹਾਈ ਕੋਰਟ ਵੱਲੋਂ ਜਦੋਂ ਆਦੇਸ਼ ਦਿੱਤੇ ਗਏ, ਸਖਤੀ ਦਾ ਵਤੀਰਾ ਅਪਣਾਇਆ ਗਿਆ, ਉਹ ਤੋਂ ਬਾਅਦ ਔਰ ਸਾਫ਼-ਸਾਫ਼ ਹਦਾਇਤ ਜਾਰੀ ਕੀਤੀ ਗਈ ਵੀ ਪੁਰਾਣੀ ਵਾਰਡਬੰਦੀ ਤੇ, ਕਿ ਉਹ ਸਰਕਾਰ ਬਹਾਨੇ ਮਾਰਦੀ ਸੀ ਕਿ ਸਾਡੇ ਕੋਲ ਹਜੇ ਡੀਲਿਮਿਟੇਸ਼ਨ ਦਾ ਨਵੀਂ ਵਾਰਡਬੰਦੀ ਕਰਨੀ ਆ, ਉਹਦਾ ਕੰਮ ਅਧੂਰਾ। ਤਾਂ ਹਾਈ ਕੋਰਟ ਨੇ ਸਾਫ਼-ਸਾਫ਼ ਆਦੇਸ਼ ਦਿੱਤੇ ਕਿ ਪੁਰਾਣੀ ਵਾਰਡਬੰਦੀ ਤੇ ਚੁਣਾਵ ਕਰਾਏ ਜਾਣ, ਇਹਨਾਂ ਨੂੰ ਲੇਟ ਨਾ ਕੀਤਾ ਜਾਵੇ। ਅਗਰ ਤੁਸੀਂ 95 ਹੀ ਵਾਰਡਾਂ ਦੇ ਉੱਤੇ ਚੁਣਾਵ ਕਰਾਣੇ ਨੇ ਤਾਂ ਨਵੀਂ ਵਾਰਡਬੰਦੀ ਦੀ ਜ਼ਰੂਰਤ ਕੀ ਆ? ਅਗਰ ਉਹਨੂੰ ਵਧਾਉਣਾ, 100 ਕਰਨਾ, 110 ਕਰਨੇ ਤਾਂ ਸਮਝ ਆਉਂਦੀ ਆ। ਅਗਰ 95 ਹੀ ਰੱਖਣੇ ਆ ਤਾਂ ਤੁਹਾਡੀ ਮਾਨਸਿਕਤਾ ਸਿੱਧੀ ਸਿੱਧੀ ਸ਼ੱਕ ਦੇ ਘੇਰੇ 'ਚ ਪਹਿਲਾਂ ਹੀ ਆਉਂਦੀ ਹੈ ਸਰਕਾਰ ਦੀ। ਲੇਕਿਨ ਇਹਨਾਂ ਨੇ ਫੇਰ, ਮੈਂ ਸੋਚਦਾ ਵੀ ਇੱਕ ਇਹ ਵੀ ਹਾਈ ਕੋਰਟ ਦੇ ਉਲੰਘਣਾ, ਉਹਨਾਂ ਦੇ ਦਿੱਤੇ ਹੋਏ ਨਿਰਦੇਸ਼ਾਂ ਦੀ ਉਲੰਘਣਾ ਵੀ ਉਹਨਾਂ ਨੇ ਪੁਰਾਣੀ ਵਾਰਡਬੰਦੀ ਦੀ ਬਜਾਏ ਲੁਧਿਆਣੇ ਦੇ ਵਿੱਚ ਨਵੀਂ ਵਾਰਡਬੰਦੀ ਤੇ ਇਲੈਕਸ਼ਨ ਕਰਾਏ। ਅਗਰ ਤੁਸੀਂ ਕਰਾਏ, ਉਹਦੇ ਲਈ ਜਦੋਂ ਸਰਕਾਰ ਨੇ, ਹਾਈ ਕੋਰਟ ਨੇ ਆਰਡਰ ਜਾਰੀ ਕੀਤੇ ਤਾਂ ਜਿਹੜੀ ਡੇਟ ਅਨਾਉਂਸ ਕੀਤੀ, ਨਵੰਬਰ 2024 ਚ ਜਿਹੜੀਆਂ ਵੋਟਰ ਸੂਚੀਆਂ ਜਾਰੀ ਕੀਤੀਆਂ, ਉਹਦੇ ਤੇ 25 ਨਵੰਬਰ ਤੱਕ ਇਤਰਾਜ਼ ਮੰਗੇ ਗਏ। 25 ਨਵੰਬਰ ਤੱਕ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਵੱਲੋਂ ਇਤਰਾਜ਼ ਆਏ ਔਰ ਉਹਦੇ 'ਚ ਕਿਹਾ ਗਿਆ ਕਿ 7 ਦਸੰਬਰ ਤੱਕ ਫਾਈਨਲ ਵੋਟਰ ਸੂਚੀਆਂ ਜਾਰੀ ਕੀਤੀਆਂ ਜਾਣਗੀਆਂ। 7 ਦਸੰਬਰ ਨਿਕਲ ਗਈ, 14 ਦਸੰਬਰ ਇਲੈਕਸ਼ਨ, ਲੋਕਾਂ ਦੇ ਕਾਗਜ਼ ਭਰਨ ਦੀ ਤਰੀਕ ਵੀ ਨਿਕਲ ਗਈ। ਉਸ ਤੋਂ ਬਾਅਦ ਜਾ ਕੇ ਥਰਡ ਸਪਲੀਮੈਂਟਰੀ ਲਿਸਟ ਜਾਰੀ ਕੀਤੀ ਗਈ, ਕੰਪਲੀਟ ਵੋਟਰ ਸੂਚੀ ਫੇਰ ਵੀ ਨਹੀਂ ਜਾਰੀ ਕੀਤੀ। ਜਿਹਦਾ ਨਤੀਜਾ ਕੀ ਹੋਇਆ? ਬਹੁਤ ਸਾਰੇ ਲੋਕ ਤਾਂ ਆਪਣਾ ਨੋਮੀਨੇਸ਼ਨ ਭਰਨ ਤੋਂ ਵੰਚਿਤ ਰਹਿ ਗਏ, ਜਿਹੜੇ ਚੁਣਾਵ ਲੜਨ ਦੇ ਇੱਛੁਕ ਸੀਗੇ। ਉਹਨਾਂ ਚੋਂ ਚਾਰ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਦੇ, ਜਿਹੜੇ ਸਿੱਧੇ ਸਿੱਧੇ ਜੇਤੂ ਸੀ, ਜਿਨ੍ਹਾਂ ਨੂੰ ਇਹਨਾਂ ਨੇ ਟਾਰਗੇਟ ਕੀਤਾ ਹੋਇਆ ਸੀਗਾ, ਉਹ ਚਾਰ ਲੋਕ ਆਪਣਾ ਨੋਮੀਨੇਸ਼ਨ ਫਾਈਲ ਕਰਨ ਤੋਂ ਵੰਚਿਤ ਰਹਿ ਗਏ। ਉਹ ਲੋਕ ਜਿਹੜੇ ਕੋਈ ਪੂਰਵ ਕੌਂਸਲਰ ਰਹੇ ਹੋਣ, ਸ਼ਹਿਰ ਦੇ ਰਿਪਿਊਟਡ ਹਸਤੀਆਂ ਹੋਣ, ਐਸੇ ਲੋਕਾਂ ਦੀ ਵੋਟ ਨਾ ਹੋਵੇ, ਇਹ ਪੋਸੀਬਲ ਆ? ਬੜਾ ਵੱਡਾ ਸਵਾਲੀਆ ਨਿਸ਼ਾਨ ਉਸ ਵੇਲੇ ਵੀ ਲੱਗਿਆ ਸੀ, ਉਸ ਵੇਲੇ ਵੀ ਆਵਾਜ਼ ਚੱਕੀ, ਪਰ ਅਫਸੋਸ ਉਸ ਵੇਲੇ ਹੋਇਆ ਕਿ ਚੁਣਾਵ 21 ਤਰੀਕ ਨੂੰ ਹੋ ਗਏ, ਚੁਣਾਵਾਂ ਤੱਕ ਵੀ ਕੋਈ ਵੋਟਰ ਸੂਚੀ ਫਾਈਨਲ ਸਰਕਾਰ ਵੱਲੋਂ ਨਹੀਂ ਜਾਰੀ ਕੀਤੀ ਗਈ।
ਸਪਲੀਮੈਂਟਰੀਆਂ ਦੇ ਆਧਾਰ ਦੇ ਉੱਤੇ ਤਿੰਨ ਤਿੰਨ ਅਲੱਗ-ਅਲੱਗ ਵੋਟਰ ਸੂਚੀਆਂ ਸਾਹਮਣੇ ਆਈਆਂ। ਤੁਸੀਂ ਦੇਖਿਆ ਹੋਣਾ, ਤੁਸੀਂ ਸਾਰੇ ਵਾਰਡਾਂ 'ਚ ਘੁੰਮੇ ਹੋ, ਕਿਉਂਕਿ ਡੈਮੋਕ੍ਰੇਸੀ ਨੂੰ ਜਿੰਦਾ ਰੱਖਣ 'ਚ, ਡੈਮੋਕ੍ਰੇਸੀ ਨੂੰ ਚਲਾਉਣ 'ਚ, ਪਬਲਿਕ ਦੀ ਆਵਾਜ਼ ਉਹ ਚੱਕਣ ਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਹੱਥ ਹੁੰਦਾ। ਤੁਹਾਡਾ ਉਹ ਰੋਲ ਹੁਣ ਵੀ ਰਹਿਣ ਵਾਲਾ ਕਿ ਤੁਸੀਂ ਘੁੰਮੇ, ਤੁਸੀਂ ਦੇਖਿਆ ਕਿ ਬਹੁਤ ਸਾਰੇ ਲੋਕਾਂ ਦੀਆਂ ਵੋਟਾਂ ਹੀ ਨਹੀਂ ਸੀ। ਜਿਹੜੇ ਲੋਕ ਲਗਾਤਾਰ 10-10, 20-20 ਸਾਲ ਤੋਂ ਕਈ ਕਈ ਇਲੈਕਸ਼ਨਾਂ 'ਚ ਵੋਟਾਂ ਪਾਉਂਦੇ ਆ ਰਹੇ ਨੇ, ਉਹਨਾਂ ਨੂੰ ਵੋਟਾਂ ਆਪਣੀਆਂ ਮਿਲ ਨਹੀਂ ਸੀ ਰਹੀਆਂ। ਤਿੰਨ ਤਿੰਨ ਵੋਟਰ ਸੂਚੀਆਂ ਸੀ। ਇੱਕ ਵੋਟਰ ਸੂਚੀ ਅੰਦਰ ਪ੍ਰੈਜ਼ਾਈਡਿੰਗ ਅਫਸਰਾਂ ਕੋਲ ਸੀ, ਇੱਕ ਵੋਟਰ ਸੂਚੀ ਆਮ ਆਦਮੀ ਪਾਰਟੀ ਕੋਲ ਸੀ ਔਰ ਇੱਕ ਸੂਚੀ ਅਦਰ ਜਿਹੜੀਆਂ ਬਾਕੀ ਪਾਰਟੀਆਂ ਉਹਨਾਂ ਦੇ ਕੋਲ ਸੀ। ਜਦੋਂ ਬਾਹਰੋਂ ਪਰਚੀ ਬਣਾ ਕੇ ਭੇਜਦੇ ਸੀ ਤਾਂ ਉਹ ਅੰਦਰ ਲਾਲ ਨਿਸ਼ਾਨ ਲੱਗੇ ਹੁੰਦੇ ਸੀ, ਕਿਸੇ ਤੇ ਕੋਈ ਨਿਸ਼ਾਨ ਲੱਗਿਆ ਹੁੰਦਾ ਸੀ, ਉਹ ਕਹਿੰਦੇ ਸੀ ਇਹ ਤੁਹਾਡੀ ਵੋਟ ਇੱਥੇ ਨਹੀਂ ਹੈਗੀ। ਸਮਝ ਆਉਂਦੀ ਆ ਗੱਲ ਵੀ ਨਹੀਂ ਹੈਗੀ ਤੇ ਵੋਟ ਕਿੱਥੇ ਆ? ਇਹ ਵੋਟ ਕਿੱਥੇ ਗਈ ਹੈ, ਦੱਸਣਾ ਕਿਹਨੇ ਆ? ਇੱਕ ਵੋਟਰ ਨੂੰ ਇਸ ਗੱਲ ਦੇ ਬਾਰੇ ਦੱਸਣ ਦਾ ਵੀ, ਉਹਨੂੰ ਪੁੱਛਣ ਦਾ ਹੱਕ ਵੀ ਆ ਔਰ ਸਰਕਾਰ ਨੂੰ ਦੱਸਣਾ ਫਰਜ਼ ਵੀ ਆ, ਲੇਕਿਨ ਉਹ ਕਿਸੇ ਨੇ ਨਹੀਂ ਦੱਸਿਆ ਤੁਹਾਡੀ ਵੋਟ ਕਿੱਥੇ ਆ। ਔਰ ਲੁਧਿਆਣੇ ਦਾ 1.5 ਲੱਖ ਵੋਟਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਵੋਟ ਪਾਉਣ ਦੇ ਆਪਣੇ ਹੱਕ ਤੋਂ ਮਿੱਤਰੋ ਵੰਚਿਤ ਰਹਿ ਗਿਆ। ਕਿੱਡਾ ਵੱਡਾ ਇੱਕ ਸਵਾਲੀਆ ਨਿਸ਼ਾਨ ਲੱਗਦਾ ਸਰਕਾਰ ਦੀ ਕਾਰਜਕਾਰੀ ਤੇ। ਹੁਣ ਇਹ ਗੱਲ ਮੈਂ ਇਕੱਲਾ ਨਹੀਂ ਕਹਿ ਰਿਹਾ, ਇਹ ਗੱਲ ਇਕੱਲੀ ਭਾਰਤੀ ਜਨਤਾ ਪਾਰਟੀ ਨਹੀਂ ਕਹਿ ਰਹੀ। ਇਹਨਾਂ ਗੱਲਾਂ ਨੂੰ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਦੇ ਸਾਰੇ ਲੋਕਾਂ ਨੇ ਉਠਾਇਆ, ਤੁਸੀਂ ਮੀਡੀਆ ਨੇ ਵੀ ਉਠਾਇਆ ਔਰ ਕੱਲ ਮੌਜੂਦਾ ਪਾਰਟੀ ਦੇ ਦੋ ਐਮਐਲਏ ਸਾਹਿਬਾਨਾਂ ਨੇ ਵੀ ਇਸ ਗੱਲ ਨੂੰ ਸੈਕਿੰਡ ਕੀਤਾ ਕਿ ਵੋਟਰ ਸੂਚੀਆਂ ਕੰਪਲੀਟ ਨਹੀਂ ਸੀ, ਉਹਨਾਂ 'ਚ ਗੜਬੜ ਸੀ। ਹੁਣ ਛੱਜ ਤਾਂ ਬੋਲੇ ਤਾਂ ਛਾਣਨੀ ਕਿਉਂ ਬੋਲੇ? ਅਗਰ ਅਸੀਂ ਕੋਈ ਗੱਲ ਕਹਿੰਦੇ ਆ ਤਾਂ ਉਸ ਗੱਲ ਨੂੰ ਉਹਨਾਂ ਦੇ ਐਮਐਲਏ ਵੀ ਚੱਕਦੇ ਨੇ ਤਾਂ ਜਵਾਬਦੇਹੀ ਕਿਹਦੀ ਆ? ਅੱਜ ਤੁਹਾਡੇ ਨਾਲ ਮਿਲਣ ਦਾ, ਤੁਹਾਡੇ ਨਾਲ ਬੈਠਣ ਦਾ, ਗੱਲ ਕਰਨ ਦਾ ਸਾਡਾ ਮੇਨ ਮਕਸਦ ਹੀ ਇਹ ਹੈ ਕਿ ਜਦੋਂ ਇਸ ਢੰਗ ਦੇ ਨਾਲ ਇਸ ਸਤਰ ਦੇ ਉੱਤੇ ਐਡੀ ਵੱਡੀ ਘਪਲੇਬਾਜ਼ੀ ਹੋ ਗਈ ਤਾਂ ਕੀ ਇਹਨਾਂ ਨੂੰ ਚੁਣਾਵ ਮੰਨਣ ਦਾ ਅਧਿਕਾਰ ਹੈ? ਕੀ ਅਸੀਂ ਕਹਿ ਸਕਦੇ ਹਾਂ ਵੀ ਇਹ ਚੁਣਾਵ ਫੇਅਰ ਢੰਗ ਦੇ ਨਾਲ ਹੋਏ ਨੇ? ਕੀ ਇਹ ਚੁਣਾਵ ਜਨਤਾ ਦਾ ਵਾਕਈ ਮਤਾਧਿਕਾਰ ਦਾ ਉਪਯੋਗ ਹੋ ਕੇ ਬਣੇ ਨੇ ਜਾਂ ਸਰਕਾਰ ਨੇ ਉਹੀ ਕੰਮ ਕੀਤਾ? ਅਗਰ ਜਿਹੜੇ ਮਕਸਦ ਦੇ ਲਈ ਇਹ ਸਰਕਾਰ ਨੇ ਚੁਣਾਵ ਕਰਾਏ, ਉਹ ਫੇਰ ਵੀ ਉਸ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋ ਪਾਈ। ਉਹਨਾਂ ਨੂੰ ਕਲੀਅਰ ਬਹੁਮਤ ਨਹੀਂ ਮਿਲਿਆ, ਜਿਸ ਦੇ ਲਈ ਉਹਨਾਂ ਨੇ ਐਡੀ ਵੱਡੀ ਘਪਲੇਬਾਜ਼ੀ ਕੀਤੀ। ਅਗਰ ਬਹੁਮਤ ਨਹੀਂ ਮਿਲਿਆ ਤਾਂ ਹੁਣ ਅੱਜ ਦੌਰ ਕੀ ਚੱਲ ਰਿਹਾ?
ਤੁਸੀਂ ਦੇਖਿਆ, ਸ਼੍ਰੋਮਣੀ ਅਕਾਲੀ ਦਲ ਦੇ ਇੱਕ ਜਿੱਤੇ ਹੋਏ ਕੌਂਸਲਰ ਦੇ ਉੱਤੇ ਪਰਚਾ ਦਰਜ ਕਰਕੇ ਉਹਨੂੰ ਗ੍ਰਿਫਤਾਰੀ ਦੇ ਡਰ ਤੋਂ ਆਮ ਆਦਮੀ ਪਾਰਟੀ ਦਾ ਸਰੋਪਾ ਪਾਤਾ ਗਿਆ। ਕੱਲ੍ਹ ਜਿਸ ਢੰਗ ਦੇ ਨਾਲ ਇੱਕ ਕਾਂਗਰਸ ਦੇ ਐਮਐਲਏ ਨੂੰ ਤਿੰਨ ਵਾਰੀ ਜੁਆਇਨਿੰਗ, ਰੀਜੁਆਇਨਿੰਗ, ਜੁਆਇਨਿੰਗ, ਰੀਜੁਆਇਨਿੰਗ ਦਾ ਖੇਡ ਖੇਡਿਆ ਗਿਆ, ਇਹ ਕੀ ਸਾਬਤ ਕਰਦਾ? ਇਹ ਉਹੀ ਲੋਕ ਨੇ ਜਿਹੜੇ ਕਹਿੰਦੇ ਸੀ ਅਸੀਂ ਡੈਮੋਕ੍ਰੇਸੀ ਦੇ ਲਈ, ਅਸੀਂ ਬਦਲਾਅ ਦੇ ਲਈ ਕੰਮ ਕਰਦੇ ਹਾਂ, ਜਿਹੜੇ ਇਹ ਪੈਸੇ ਦੇ ਬਲ ਤੇ, ਬਹੁਬਲ ਦੇ ਬਲ ਤੇ, ਸਰਕਾਰ ਦੇ ਸੱਤਾ ਦੇ ਡਰ ਤੇ ਬਲ ਤੇ ਹਰ ਤਰੀਕੇ ਦੇ ਨਾਲ ਇਹ ਲੋਕ ਮੇਅਰੀ ਹਥਿਆਣਾ ਚਾਹੁੰਦੇ ਨੇ। ਇਹ ਲੋਕ ਚਾਹੁੰਦੇ ਨੇ ਵੀ ਕੋਈ ਵੀ ਤਰੀਕਾ ਹੋਵੇ, ਮੇਅਰ ਅਸੀਂ ਆਮ ਆਦਮੀ ਪਾਰਟੀ ਦਾ ਬਣਾਈਏ। ਉਹਦੇ ਲਈ ਸਾਨੂੰ ਕਿਸੇ ਵੀ ਸਤਰ ਤੱਕ, ਥੱਲੇ ਤੱਕ ਜਾਣਾ ਪਵੇ ਤਾਂ ਅਸੀਂ ਜਾਣ ਦੇ ਲਈ ਇਹ ਲੋਕ ਕੋਈ ਵੀ ਹੋਛਾ ਹਥਕੰਡਾ ਬਣਾ ਰਹੇ ਨੇ। ਔਰ ਮੇਰੀ ਕੁਝ ਕੌਂਸਲਰਾਂ ਨਾਲ ਜਿਹੜੀ ਗੱਲ ਹੋਈ, ਭਾਰਤੀ ਜਨਤਾ ਪਾਰਟੀ ਦੇ ਜਿੱਤੇ ਹੋਏ ਕੌਂਸਲਰ ਜਾਂ ਅਦਰ ਪਾਰਟੀਆਂ ਦੇ, ਉਹ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਲਾ ਰਹੇ ਨੇ ਵੀ ਅਸੀਂ ਕਿਹੜੀ ਗਲਤੀ ਕਰ ਲਈ ਇਲੈਕਸ਼ਨ ਲੜ ਕੇ। ਇੱਕ ਆਮ ਬੰਦੇ ਦਾ ਕੀ ਹਾਲ ਹੋਊਗਾ ਇਸ ਸਰਕਾਰ ਦੇ ਵਿੱਚ, ਜਿਸ ਢੰਗ ਦੇ ਨਾਲ ਕੌਂਸਲਰਾਂ ਨੂੰ ਧਮਕਾਇਆ ਜਾ ਰਿਹਾ, ਉਹਨਾਂ ਨੂੰ ਡਰਾਇਆ ਜਾ ਰਿਹਾ, ਤੁਹਾਡੇ ਤੇ ਪਰਚਾ ਕਰ ਦਾਂਗੇ, ਜਿੰਨੇ ਪੈਸੇ ਲੈਣੇ ਆ ਲੈ ਲਓ, ਤੁਹਾਨੂੰ ਪੈਸੇ ਦੀ ਆਫਰ ਹੈ, ਤੁਹਾਨੂੰ ਪਦਵੀ ਦੀ ਆਫਰ ਹੈ, ਤੁਹਾਨੂੰ ਚੇਅਰਮੈਨ ਲਾ ਦਾਂਗੇ, ਤੁਹਾਨੂੰ ਡਿਪਟੀ ਮੇਅਰ ਬਣਾ ਦਾਂਗੇ। ਹਰ ਉਹ ਹਥਕੰਡਾ ਅਪਣਾਇਆ ਜਾ ਰਿਹਾ, ਜੇ ਤੁਸੀਂ ਗੱਲ ਨਹੀਂ ਮੰਨੀ ਤਾਂ ਤੁਹਾਨੂੰ ਕਿਸੇ ਨਾ ਕਿਸੇ ਕੇਸ 'ਚ ਫਸਾ ਦਾਂਗੇ। ਕੌਂਸਲਰਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਔਰ ਉਹਦੇ ਵਿੱਚ ਬਹੁਤ ਸਾਰੀ ਇਹ ਐਮਐਲਏ, ਮੰਤਰੀ ਸਾਹਿਬਾਨ ਇਹ ਤਾਂ ਲੱਗੇ ਹੀ ਲੱਗੇ ਨੇ, ਨਾਲ ਬੜਾ ਅਫਸੋਸ ਆ, ਕੁਝ ਐਡਮਿਨਿਸਟ੍ਰੇਸ਼ਨ ਦੇ ਅਫਸਰ ਵੀ ਇਹਦੇ ਵਿੱਚ ਆਪਣਾ ਰੋਲ ਅਦਾ ਕਰ ਰਹੇ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਬੜੀ ਸਿੱਧੀ ਸਿੱਧੀ ਇੱਕ ਵਾਰਨਿੰਗ ਦੇਣਾ ਚਾਹੁੰਦਾ, ਅਗਰ ਭਾਰਤੀ ਜਨਤਾ ਪਾਰਟੀ ਦੇ ਕਿਸੇ ਕੌਂਸਲਰ ਦੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਪੇਸ਼ ਆਈ ਤਾਂ ਅਸੀਂ ਇੱਟ ਨਾਲ ਇੱਟ ਵਜਾ ਦਾਂਗੇ। ਔਰ ਮੈਂ ਇਹ ਗੱਲ ਸ਼ਹਿਰ ਦਾ ਇੱਕ ਵਸਨੀਕ ਵੀ ਹੋਣ ਦੇ ਨਾਤੇ ਕਹਿਣਾ, ਇਹ ਗੱਲ ਇਕੱਲੀ ਭਾਰਤੀ ਜਨਤਾ ਪਾਰਟੀ ਲਈ ਨਹੀਂ ਕਹਿ ਰਿਹਾ, ਓਪੋਜੀਸ਼ਨ ਦੇ ਕਿਸੇ ਵੀ ਜਿੱਤੇ ਹੋਏ ਪਬਲਿਕ ਦੇ ਨੁਮਾਇੰਦੇ ਦੇ ਨਾਲ ਅਗਰ ਕੋਈ ਧੱਕਾ ਕਰਨ ਦੀ ਕੋਸ਼ਿਸ਼ ਹੋਈ ਤਾਂ ਅਸੀਂ ਉਹਦੇ ਖਿਲਾਫ ਵੀ ਬੁਲੰਦ ਆਵਾਜ਼ ਚੱਕਾਂਗੇ ਔਰ ਇਹ ਨਹੀਂ ਚੱਲਣ ਦੇਵਾਂਗੇ। ਅਗਰ ਤੁਹਾਨੂੰ ਸਰਕਾਰ ਨੇ, ਪਬਲਿਕ ਨੇ ਮੈਂਡੇਟ ਦਿੱਤਾ, ਤੁਸੀਂ ਬੜੇ ਚੋਰ ਦਰਵਾਜ਼ਿਆਂ ਦੇ ਰਾਹੀਂ ਮੈਂਡੇਟ ਲੈਣ ਦੀ ਕੋਸ਼ਿਸ਼ ਕੀਤੀ, ਤੁਹਾਨੂੰ ਫੇਰ ਵੀ ਮੈਂਡੇਟ ਨਹੀਂ ਮਿਲਿਆ। ਤੁਸੀਂ ਉਹੀ ਜਨਤਾ ਦੇ ਵਿੱਚ ਜਾ ਰਹੇ ਹੋ ਨਾ ਜਿਨ੍ਹਾਂ ਨੇ ਤੁਹਾਨੂੰ 92 ਐਮਐਲਏ ਜਿਤਾ ਕੇ ਦਿੱਤੇ ਸੀ। ਅੱਜ ਉਹਨਾਂ ਨੂੰ ਫੇਸ ਕਰਨ ਤੋਂ ਤੁਸੀਂ ਲੋਕ ਡਰ ਰਹੇ ਹੋ ਔਰ ਅੱਜ ਜਿੱਤੇ ਹੋਏ ਨੁਮਾਇੰਦਿਆਂ ਦੇ ਨਾਲ ਇਦਾਂ ਦਾ ਵਿਵਹਾਰ ਕਰ ਰਹੇ ਹੋ। ਅਸੀਂ ਇਹ ਬਰਦਾਸ਼ਤ ਨਹੀਂ ਕਰਨਾ, ਇਹਦੇ ਖਿਲਾਫ ਪੂਰੀ ਆਵਾਜ਼ ਚੱਕਾਂਗੇ ਔਰ ਜਿੱਥੇ ਤੱਕ ਜਾਣਾ ਪਿਆ ਉੱਥੇ ਤੱਕ ਜਾਵਾਂਗੇ। ਸਾਨੂੰ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਇਹਦੇ ਖਿਲਾਫ ਲਗਾਉਣਾ ਪਿਆ ਔਰ ਅਸੀਂ ਸਿੱਧੀ ਸਿੱਧੀ ਮੰਗ ਕਰਾਂਗੇ ਵੀ ਇਹ ਜਿਹੜੇ ਚੁਣਾਵ ਨੇ, ਇਹ ਚੁਣਾਵ ਜਿਹੜੇ ਢੰਗ ਦੇ ਨਾਲ ਕੀਤੇ ਗਏ, ਜਿਸ ਢੰਗ ਦੇ ਨਾਲ 1.5 ਲੱਖ ਲੁਧਿਆਣੇ ਦਾ ਵੋਟਰ, ਮੈਂ 1.5 ਲੱਖ ਉਹ ਗਿਣ ਰਿਹਾ ਜਿਹੜਾ ਕਾਊਂਟਰ ਤੇ ਜਾ ਕੇ, ਪੋਲਿੰਗ ਬੂਥਾਂ ਦੇ ਬਾਹਰੋਂ ਜਾ ਕੇ, ਘੁੰਮ ਕੇ ਆ ਕੇ ਵੋਟ ਪਾਉਣ ਤੋਂ ਵੰਚਿਤ ਰਹਿ ਗਿਆ। ਇਹ 1.5 ਲੱਖ ਉਹ ਵੋਟਰ ਆ। ਜਿਹੜੇ ਲੋਕ ਘਰਾਂ ਚੋਂ ਗਏ ਨਹੀਂ ਜਾਂ ਉਹ ਪਿੱਛੇ ਰਹਿ ਗਏ, ਉਹਨਾਂ ਦੀ ਹਜੇ ਅਸੀਂ ਗੱਲ ਨਹੀਂ ਕਰਦੇ। ਸਭ ਤੋਂ ਘੱਟ ਅਗਰ ਵੋਟ ਪਰਸੈਂਟ ਇਹਨਾਂ ਚੁਣਾਵਾਂ 'ਚ ਹੋਈ ਆ, ਤਾਂ ਉਹਦੀ ਵਜ੍ਹਾ ਹੀ ਬੜੀ ਸਿੱਧੀ ਸਿੱਧੀ ਇਹ ਹੈ ਕਿ ਜਿਸ ਢੰਗ ਦੇ ਨਾਲ ਇਹਨਾਂ ਨੇ ਉਹਦਾ ਚਾਹੇ ਟਾਈਮਿੰਗ ਲੈ ਲਓ ਵੀ ਸਵੇਰੇ ਅਰਲੀ ਤੋਂ ਸ਼ੁਰੂ ਕੀਤੀ, ਉਸੇ ਦਿਨ ਨਤੀਜਿਆਂ ਦਾ ਲੈ ਲਓ, ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਵੋਟਰਾਂ ਨੂੰ ਨੋਮੀਨੇਟ ਕਰਕੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਤੁਹਾਨੂੰ ਹੈਰਾਨਗੀ ਹੋਊਗੀ, ਇਹ ਵੋਟਰ ਸੂਚੀਆਂ 'ਚ ਜਦੋਂ ਇਤਰਾਜ਼ ਲਾਏ, ਇੱਕ ਲੋਹਾਰੇ ਦਾ ਸਾਊਥ ਹਲਕੇ ਦੀ ਵੋਟਰ ਸੂਚੀ ਈਸਟ ਹਲਕੇ ਦੇ ਤਾਜਪੁਰ ਰੋਡ ਦੇ ਇੱਕ ਵਾਰਡ ਨਾਲ ਜੁੜੀ ਹੋਈ ਆ। ਔਰ ਹਜੇ ਵੀ ਸਾਡੇ ਕੋਲ ਐਸੇ ਨੇ ਜਿਹੜੇ ਇਹ ਇਲੈਕਸ਼ਨਾਂ ਦੇ ਵਿੱਚ ਵੀ ਉਹਨਾਂ ਨੇ ਦੂਰ ਨਹੀਂ ਕੀਤੀਆਂ ਕਿ ਜਿਹੜੇ 2-2, 3-3 ਕਿਲੋਮੀਟਰ, ਚਾਰ-ਚਾਰ ਵਾਰਡ ਛੱਡ ਕੇ ਦੂਜੇ ਵਾਰਡਾਂ ਦੀਆਂ ਸੂਚੀਆਂ ਕਿਸੇ ਹੋਰ ਵਾਰਡ 'ਚ ਲੱਗੀਆਂ ਹੋਈਆਂ। ਉਹ ਤਾਂ ਪਕੜ 'ਚ ਆ ਗਈਆਂ, ਪਤਾ ਲੱਗ ਗਿਆ ਕਿ ਇੱਥੇ ਹਨ, ਪਰ ਬਹੁਤ ਸਾਰਿਆਂ ਦਾ ਤਾਂ ਪਤਾ ਹੀ ਨਹੀਂ ਲੱਗਿਆ ਕਿ ਵੋਟਰ ਸੂਚੀਆਂ ਹੈਗੀਆਂ ਕਿੱਥੇ ਨੇ। ਮਿੱਤਰੋ, ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਨ ਦੇ ਲਈ, ਤੁਹਾਨੂੰ ਇਹ ਦੱਸਣ ਦੇ ਲਈ, ਕਿਉਂਕਿ ਤੁਹਾਡਾ ਹਮੇਸ਼ਾ ਹੀ ਰੋਲ ਡੈਮੋਕ੍ਰੇਸੀ ਨੂੰ ਜਿੰਦਾ ਰੱਖਣ 'ਚ, ਪਬਲਿਕ ਦੀ ਆਵਾਜ਼ ਚੱਕਣ 'ਚ ਮੀਡੀਆ ਦਾ ਬਹੁਤ ਵੱਡਾ ਰਹਿੰਦਾ। ਅਸੀਂ ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ ਅੱਜ ਇੱਥੇ ਇਕੱਠੇ ਹੋਏ ਹਾਂ ਔਰ ਮੈਂ ਸਮਝਦਾ ਵੀ ਇਹਨਾਂ ਗੱਲਾਂ ਨੂੰ ਤੁਸੀਂ ਸਾਡੀਆਂ ਨੂੰ ਇਸੇ ਢੰਗ ਨਾਲ ਚੱਕੋਗੇ ਔਰ ਸਰਕਾਰ ਦੇ ਕੰਨ ਤੱਕ ਪਹੁੰਚਾਓਗੇ ਔਰ ਸਰਕਾਰ ਨੂੰ ਬੜੀ ਸਿੱਧੀ ਸਿੱਧੀ ਚੇਤਾਵਨੀ ਅਸੀਂ ਆਪਣੇ ਵੱਲੋਂ ਫੇਰ ਦੁਬਾਰਾ ਦਿੰਦੇ ਹਾਂ ਬਈ ਕੋਈ ਵੀ ਚੁਣਿਆ ਹੋਇਆ ਨੁਮਾਇੰਦਾ ਅਗਰ ਉਹਦੇ ਨਾਲ ਤੁਸੀਂ ਕੋਈ ਬਲ ਪ੍ਰਯੋਗ ਕੀਤਾ, ਉਹਦੇ ਖਿਲਾਫ ਕਾਰਵਾਈ ਕੀਤੀ, ਉਹਨੂੰ ਧਮਕਾਇਆ, ਉਹਨੂੰ ਡਰਾਇਆ, ਅਸੀਂ ਪਰੇਡ ਕਰਾਵਾਂਗੇ ਸਾਰੇ ਕੌਂਸਲਰਾਂ ਦੀ ਤੁਹਾਡੇ ਸਾਹਮਣੇ ਔਰ ਉਹਦੇ ਲਈ ਜਿਹੜਾ ਵੀ ਸਾਨੂੰ ਐਜੀਟੇਸ਼ਨ ਕਰਨੀ ਪਈ, ਅਸੀਂ ਡਟ ਕੇ ਐਜੀਟੇਸ਼ਨ ਕਰਾਂਗੇ। ਪਬਲਿਕ ਦੀ ਆਵਾਜ਼ ਨੂੰ, ਪਬਲਿਕ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਆਵਾਜ਼ ਨੂੰ ਦੱਬਣ ਨਹੀਂ ਦਿੱਤਾ ਜਾਏਗਾ। ਇਹ ਸਾਰੀਆਂ ਮੇਰੀਆਂ ਅੱਜ ਦੀਆਂ ਤੁਹਾਨੂੰ ਗੁਜ਼ਾਰਿਸ਼ਾਂ ਨੇ।